ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਬੇਨਤੀ ਸਿੱਖ ਹੋਣ ਦੇ ਨਾਂ ਤੇ ਕਰਨੀ ਹੈ, ਧਿਆਨ ਦੇ ਨਾਲ ਸੁਣਿਓ, ਕੇਵਲ ਇੱਕ ਮੈਸੇਜ ਦੇਣਾ ਹੈ। ਮੇਰੀ ਕੌਮ ਦੇ ਮਹਾਨ ਸਿੱਖ ਵਿਦਵਾਨ ਅਤੇ ਬਹੁਤ ਵਧੀਆ ਪੱਤਰਕਾਰ, ਪੜ੍ਹੇ ਲਿਖੇ, ਜਿਨ੍ਹਾਂ ਨੂੰ ਵਿਆਕਰਨ ਦੀ ਤੇ ਪਿੰਗਲ ਦੀ ਬਹੁਤ ਵੱਡੀ ਸਮਝ ਸੀ, ਉਹਨਾਂ ਨੂੰ ਯਾਦ ਕਿਉਂ ਨਹੀਂ ਕੀਤਾ ਜਾਂਦਾ? ਕਿਉਂਕਿ ਉਹਨਾਂ ਦੀ ਬਦਕਿਸਮਤੀ ਇਹ ਹੈ ਕਿ ਉਹ ਰਵਿਦਾਸੀਏ ਪਰਿਵਾਰ ਵਿੱਚੋਂ ਸੀ। ਸਾਡੀ ਸਿੱਖ ਕੌਮ ਦੇ ਵਿੱਚ ਜ਼ਿਆਦਾ ਜਿਹੜਾ ਬੇੜਾ ਗਰਕ ਹੋਇਆ ਉਹ ਜਾਤੀਵਾਦ ਕਰਕੇ ਹੋਇਆ। ਵੱਡੇ ਵੱਡੇ ਵਿਦਵਾਨਾਂ ਨੂੰ, ਕ੍ਰਾਂਤੀਕਾਰੀਆਂ ਨੂੰ ਅੱਖੋਂ ਪਰੋਖੇ ਕੀਤਾ ਗਿਆ। ਗਿਆਨੀ ਦਿੱਤ ਸਿੰਘ ਜੀ ਬਾਰੇ ਮੈਂ ਬਹੁਤਾ ਲੰਬਾ ਚੌੜਾ ਨਹੀਂ ਬੋਲਣਾ, ਬਸ ਇਹ ਕਹਿ ਦੇਣਾ ਕਿ ਬਹੁਤ ਵੱਡੇ ਮਹਾਨ ਵਿਦਵਾਨ ਤੇ ਬਹੁਤ ਵਧੀਆ ਪੱਤਰਕਾਰ ਸੀ, ਤੇ ਜਿੰਨਾ ਕੁ ਉਹਨਾਂ ਦੇ ਜੀਵਨ ਵਿੱਚੋਂ ਪੜ੍ਹ ਕੇ ਸਮਝ ਮਿਲਦੀ ਹੈ, ਮੈਂ ਕਹਿੰਦਾ ਦਲੀਲ ਦੇ ਨਾਲ, ਤਰਕ ਦੇ ਨਾਲ, ਵਿਦਵਤਾ ਦੇ ਨਾਲ ਕੋਈ ਵੀ ਗੱਲ ਕਰਨ ਵਾਲਾ ਪ੍ਰਚਾਰਕ ਉਹਨਾਂ ਦੇ ਮੁਕਾਬਲੇ ਦਾ ਤੁਹਾਨੂੰ ਨਹੀਂ ਮਿਲ ਸਕਦਾ, ਹੁਣ ਵੀ ਤੇ ਪਹਿਲਾਂ ਵੀ। ਪਰ ਮੈਨੂੰ ਇੱਕ ਦੁੱਖ ਹੋਇਆ, ਮੈਂ ਜਿਹੜੀ ਗੱਲ ਕਰਨੀ ਹੈ। ਇੱਕ ਪਾਸੇ ਗਿਆਨੀ ਦਿੱਤ ਸਿੰਘ ਵਿਦਵਾਨ ਨੇ ਮੇਰੀ ਕੌਮ ਦੇ, ਸਿੰਘ ਸਭਾ ਲਹਿਰ ਦੇ ਉਹ ਮੁਖੀ ਵੀ ਰਹੇ ਨੇ। ਜਿਹੜੀ ਮੈਂ ਗੱਲ ਕਰਨੀ ਹੈ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣ ਲਿਓ। deep sidhu ਇੱਕ ਐਕਸੀਡੈਂਟ ਦੇ ਵਿੱਚ ਉਹਦੀ ਮੌਤ ਹੁੰਦੀ ਹੈ। ਉਹਦੇ 'ਤੇ ਸ਼ਰਾਬ ਦੇ ਦੋਸ਼ ਲੱਗੇ, ਚਲੋ ਮੈਂ ਉਹਦੇ ਨਾਲ ਵੀ ਸਹਿਮਤ ਨਹੀਂ। ਉਹਦੇ ਨਾਲ ਇੱਕ ਕੁੜੀ ਦਾ ਹੋਣਾ, ਉਹਦੀ ਗਰਲਫ੍ਰੈਂਡ ਦਾ ਹੋਣਾ, ਇਹ ਵੀ ਚਰਚਾਵਾਂ ਦਾ ਵਿਸ਼ਾ ਸੀ, ਬਹੁਤ ਚਰਚਾਵਾਂ ਛਿੜੀਆਂ। ਅਤੇ ਉਸ ਐਕਸੀਡੈਂਟ ਵਿੱਚ ਮਰਨ ਵਾਲੇ deep sidhu ਨੂੰ ਸਾਡੇ ਕੌਮ ਦੇ ਕੁਝ ਘੜੰਮ ਚੌਧਰੀਆਂ ਨੇ ਸ਼ਹੀਦ ਬਣਾ ਕੇ ਰੱਖਤਾ, ਕੌਮੀ ਸ਼ਹੀਦ ਕਿਹਾ। ਮੈਂ ਜਿਹੜੀ ਗੱਲ ਕਰਨੀ, ਉਹਦੀ ਬਰਸੀ ਮਨਾਈ ਜਾਂਦੀ ਹੈ, ਬਹੁਤ ਮੰਡੀਰ ਇਕੱਠੀ ਹੋਣੀ ਹੈ। ਕੁਝ ਘੜੰਮ ਚੌਧਰੀ ਜਿਹੜੇ ਸਿਆਸੀ ਲੀਡਰ ਵੀ ਨੇ ਖਹਿਰੇ ਵਰਗੇ, ਅਤੇ ਉਹਨਾਂ ਨੇ ਵੀ ਇਹ ਮੁੱਦੇ ਨੂੰ ਉਭਾਰਨ ਵਾਸਤੇ ਉਹਦੇ ਹੱਕ ਵਿੱਚ ਬਹੁਤ ਕੁਝ ਬੋਲਣ ਦੀ ਕੋਸ਼ਿਸ਼ ਕੀਤੀ ਹੈ। ਹੋਰ ਬੜੇ ਨੇ ਸਾਡੇ ਜਿਹੜੇ ਧਾਰਮਿਕ ਆਗੂ ਨੇ।
ਅਸੀਂ ਇੱਕ ਨਾ ਡਾਇਲੋਗ ਪਕਾਇਆ ਹੋਇਆ ਆਮ ਲੋਕਾਂ ਨੇ, ਖਾਸ ਕਰਕੇ ਜਿਹੜੇ ਪ੍ਰਚਾਰਕ ਨੇ ਜਾਂ ਜਿਹੜੇ ਬੁੱਧੀਜੀਵੀ ਨੇ, ਕਹਿਣਗੇ ਜੀ ਪੰਜਾਬ ਗੁਰਾਂ ਦੇ ਨਾਂ 'ਤੇ ਵਸਦਾ ਹੈ, ਪੰਜਾਬ ਗੁਰਾਂ ਦੇ ਨਾਂ 'ਤੇ ਵਸਦਾ ਹੈ, ਪੰਜ ਆਬ ਪੰਜ ਦਰਿਆਵਾਂ ਦੀ ਧਰਤੀ ਵੀ ਕਿਹਾ ਜਾਂਦਾ ਹੈ। ਪਰ ਉਦੋਂ ਆਪਣੇ ਆਪ ਨੂੰ ਸ਼ਰਮਿੰਦਾ ਹੋਣਾ ਪੈਂਦਾ ਹੈ ਜਦੋਂ ਜਿਹੜਾ ਪੰਜਾਬ ਗੁਰਾਂ ਦੇ ਨਾਂ 'ਤੇ ਵਸਦਾ ਸੀ ਤੇ ਉਸ ਗੁਰੂ ਸਾਹਿਬ ਦੀ ਜਾਂ ਗੁਰਾਂ ਦੀ ਗੱਲ ਕਰਨ ਵਾਲੇ ਇੱਕ ਮਹਾਨ ਵਿਦਵਾਨ ਨੂੰ ਕੋਈ ਨੀਵੀਂ ਜਾਤੀ ਦਾ ਹੋਣ ਕਰਕੇ ਚੇਤੇ ਨਹੀਂ ਕਰਦਾ, ਕੋਈ ਚੇਤੇ ਨਹੀਂ ਕਰਦਾ। ਬਸ ਦੁਖਾਂਤ ਇਹ ਹੈ ਕਿ ਉਹ ਰਵਿਦਾਸੀਏ ਪਰਿਵਾਰ ਵਿੱਚੋਂ ਨੇ, ਭਗਤ ਰਵਿਦਾਸ ਜੀ ਦੀ ਫੁਲਵਾੜੀ ਬਰਾਦਰੀ ਵਿੱਚੋਂ ਨੇ। ਜਦੋਂ ਮੈਂ ਪਾਵਨ ਬਾਣੀ ਦੇ ਨਾਲ ਨੇੜਤਾ ਬਣਾਉਣਾ ਨਾ, ਭਗਤ ਰਵਿਦਾਸ ਜੀ ਦਾ ਇੱਕ ਸ਼ਬਦ ਬੜਾ ਪਿਆਰਾ ਮੈਨੂੰ ਲੱਗਦਾ ਹੈ, ਬਾਣੀ ਸਾਰੀ ਹੀ ਸਤਿਕਾਰਯੋਗ ਹੈ, ਬੜੇ ਪਿਆਰੇ ਸ਼ਬਦ ਨੇ। ਉਹਦੇ ਵਿੱਚ ਹਮ ਸਰ ਦੀਨ ਦਿਆਲ ਨਾ ਤੁਮ ਸਰ ਅਬ ਪਤਿਆਰ ਕਿਆ ਕੀਜੈ, ਬਚਨੀ ਤੋਰ ਮੋਰ ਮਨ ਮਾਨੈ ਜਨ ਕੋ ਪੂਰਨ ਦੀਜੈ। ਇੱਕ ਸਿਦਕ ਦੀ ਗੱਲ ਕੀਤੀ, ਕਹਿੰਦੇ ਹੇ ਰੱਬ ਜੀ, ਤੇਰੇ ਵਰਗਾ ਕੋਈ ਦਿਆਲੂ ਨਹੀਂ ਤੇ ਮੇਰੇ ਵਰਗਾ ਕੋਈ ਕੰਗਾਲ ਨਹੀਂ, ਪਰ ਮੈਨੂੰ ਕਹਿੰਦੇ ਸਿਦਕ ਭਰੋਸਾ ਇਹ ਚਾਹੀਦਾ ਕਿ ਤੇਰੇ ਜਿਹੜੇ ਬਚਨ ਨੇ ਨਾ, ਬਚਨੀ ਤੋਰ ਮੋਰ ਮੇਰਾ ਮਨ, ਮੋਰ ਮਨ ਮਾਨੈ, ਤੇਰੇ ਬਚਨਾਂ ਨੂੰ ਮੇਰਾ ਮਨ ਮੰਨ ਜਾਵੇ, ਇਹ ਮੈਨੂੰ ਸਿਦਕ ਚਾਹੀਦਾ। ਇਹ ਕਹਿ ਲਓ ਕਿ ਫਿਲਾਸਫੀ ਦੇ ਵਿੱਚ, ਦ੍ਰਿੜਤਾ ਦੇ ਵਿੱਚ, ਵਿਦਵਤਾ ਦੇ ਵਿੱਚ, ਇੱਕ ਐਸੇ ਸਿਦਕ ਦੇ ਵਿੱਚ ਜਿਹੜੇ ਪਰਪੱਕ ਸੀ ਨਾ, ਉਹ ਗਿਆਨੀ ਦਿੱਤ ਸਿੰਘ ਜੀ ਸਨ, ਜਿਹੜੇ ਮਹਾਨ ਵਿਦਵਾਨ ਤੇ ਪੱਤਰਕਾਰ ਨੇ ਸਿੱਖ ਕੌਮ ਦੇ। ਤੇ ਅਸੀਂ ਕਹਿੰਦੇ ਹਾਂ ਪੰਜਾਬ ਗੁਰਾਂ ਦੇ ਨਾਂ 'ਤੇ ਵਸਦਾ ਹੈ। ਜਿਹੜਾ ਪੰਜਾਬ ਗੁਰਾਂ ਦੇ ਨਾਂ 'ਤੇ ਵਸਦਾ ਉਹ ਗੁਰੂ ਦੀ ਗੱਲ ਕਰਨ ਵਾਲੇ ਨੂੰ ਕੋਈ ਯਾਦ ਨਹੀਂ ਕਰਦਾ, ਕਿਉਂਕਿ ਉਹ ਰਵਿਦਾਸ ਹੀ ਹੈ, ਉਹਨੂੰ ਨੀਵੀਂ ਜਾਤੀ ਦਾ ਕਿਹਾ ਜਾਂਦਾ ਹੈ। ਤੇ deep sidhu ਜੱਟ ਹੈ ਤੇ ਉਹ ਐਕਸੀਡੈਂਟ ਵਿੱਚ ਮਾਰਿਆ ਗਿਆ, ਨਾਲ ਉਹਦੇ ਇੱਕ ਪਰਾਈ ਔਰਤ ਕਵਾਂਗਾ, ਸ਼ਰਾਬ ਪੀਂਦਾ ਸੀ, ਠੀਕ ਹੈ, ਤੇ ਉਸ ਬੰਦੇ ਨੂੰ ਕੌਮੀ ਸ਼ਹੀਦ ਬਣਾ ਕੇ ਕੌਮ ਦੇ ਸਿਰ 'ਤੇ ਬਹਾਇਆ ਜਾਂਦਾ ਤੇ ਉਹਦੀ ਬਰਸ਼ੀ ਮਨਾਈ ਜਾਂਦੀ ਹੈ। ਤੇ ਹੁਣ ਤੁਸੀਂ ਅੰਦਾਜ਼ਾ ਲਾ ਲਓ ਵੀ ਐਦੋਂ ਘਟੀਆ ਕਰਤੂਤ ਸਿੱਖ ਕੌਮ ਦੇ ਪੈਰੋਕਾਰਾਂ ਦੀ, ਘੜੰਮ ਚੌਧਰੀਆਂ ਦੀ ਕੀ ਹੋ ਸਕਦੀ ਹੈ। ਮੈਂ ਇੱਕ ਬੇਨਤੀ ਕਰ ਦਿੰਦਾ, ਮੈਂ ਕੌਣ ਹਾਂ ਜੀ? ਮੇਰਾ ਨਾਮ ਹੈ ਬੂਟਾ ਸਿੰਘ ਤੇ ਪਹਿਲਾਂ ਮੈਂ ਕੀ ਲਾਉਣਾ? ਗਿਆਨੀ ਬੂਟਾ ਸਿੰਘ। ਮੇਰੇ ਨਾਮ ਨਾਲ ਗਿਆਨੀ ਕਿਸੇ ਯੂਨੀਵਰਸਿਟੀ ਨੇ ਨਹੀਂ ਲਾਇਆ, ਕਿਸੇ ਸੰਸਥਾ ਨੇ, ਕਿਸੇ ਘੜੰਮ ਚੌਧਰੀ ਨੇ ਨਹੀਂ ਲਾਇਆ, ਮੈਂ ਆਪ ਲਾਉਣਾ। ਮੈਂ ਗੁਰਬਾਣੀ ਨੂੰ ਸਮਝਿਆ, ਇਤਿਹਾਸ ਨੂੰ ਸਮਝਿਆ, ਮੈਨੂੰ ਲੱਗਦਾ ਕਿ ਮੇਰੀ ਜਿਹੜੀ ਉਪਾਧੀ ਹੈ ਉਹ ਗਿਆਨੀ ਵਾਲੀ ਹੈ। ਅਸੀਂ ਸਰਟੀਫਿਕੇਟ ਕਿਸੇ ਤੋਂ ਨਾ ਲੈਂਦੇ ਹਾਂ ਤੇ ਨਾ ਕਿਸੇ ਨੂੰ ਦਿੰਦੇ ਹਾਂ। ਸਾਨੂੰ ਆਪਣੇ ਆਪ 'ਤੇ ਫਖਰ ਹੈ, ਮਹਿਸੂਸ ਹੁੰਦਾ ਮਾਣ ਆਪਣੇ ਆਪ 'ਤੇ। ਪਰ ਜਿਹੜੇ ਬੰਦੇ ਕਹਿੰਦੇ ਨੇ ਨਾ ਕਿ deep sidhu ਸ਼ਹੀਦ ਹੈ, ਉਹਦੀ ਵਰਸ਼ੀ ਮਨਾਉਣੀ ਹੈ, ਲੱਖ ਲਾਹਨਤ ਹੈ ਉਹਨਾਂ ਨੂੰ। ਮੈਂ ਸ਼ਰੇਆਮ ਕਹਿ ਦਿੰਦਾ, ਅਸੀਂ ਕਿਸੇ deep sidhu ਨੂੰ ਸ਼ਹੀਦ ਨਾ ਮੰਨਿਆ ਤੇ ਨਾ ਮੰਨਦੇ ਹਾਂ, ਤੇ ਅਸੀਂ ਵਿਰੋਧ ਵੀ ਕਰਦੇ ਹਾਂ ਕਿ deep sidhu ਸ਼ਰਾਬੀ ਐਕਸੀਡੈਂਟ ਵਿੱਚ ਮਰਨ ਵਾਲੇ ਇੱਕ ਲੇਡੀ ਦੇ ਨਾਲ, ਪਰਾਈ ਇਸਤਰੀ ਦੇ ਨਾਲ ਰੰਗ ਰਲੀਆਂ ਮਨਾਉਣ ਵਾਲੇ ਨੂੰ ਸ਼ਹੀਦ ਨਹੀਂ ਮੰਨਿਆ ਜਾ ਸਕਦਾ। ਤੇ ਜਿਹੜਾ ਇਹ ਮੈਸੇਜ ਹੈ ਨਾ, ਮੈਂ ਬਹੁਤਾ ਲੰਬਾ ਚੌੜਾ ਨਹੀਂ ਬੋਲਣਾ। ਇਹ ਕੌਮ ਦੇ ਘੜੰਮ ਚੌਧਰੀਆਂ ਨੂੰ ਮੈਂ ਆਹ ਛੋਟੀ ਜਿਹੀ ਵੀਡੀਓ ਪਾ ਕੇ ਮੈਸੇਜ ਦਿੱਤਾ ਹੈ ਕਿ ਨਿਰਣਾ ਕਰਿਓ ਅੱਜ ਸਾਡੀ ਕੌਮ ਦੇ ਵਿੱਚ ਕੀ ਹੋ ਰਿਹਾ, ਸਾਡੀ ਕੌਮ ਨੂੰ ਅੰਦਰੋਂ ਖੋਖਲਾ ਕਿਵੇਂ ਕੀਤਾ ਜਾ ਰਿਹਾ। ਇਹ ਮੈਸੇਜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।